ਮੰਮੀ ਆ ਗਏ ਜੇ?
ਹਾਂਜੀ ਪੁੱਤ, ਆ ਗਈ ਆ।
ਮੈਂ ਵੀ ਆਉਣ ਡਿਆ ਸੀ ਰਸਤੇ 'ਚ ਤੇ ਚਾਚੀ ਮਿਲ ਪਏ।
ਅੱਛਾ।
ਚਾਚੀ ਆਟੋ ਲੱਭਣ ਡਏ ਸੀ ਤੇ ਮੈਂ ਤੇ ਵੇਖਿਆ ਨਹੀਂ ਤੇ ਚਾਚੀ ਦਾ ਧਿਆਨ ਮੇਰੇ ਵੱਲ ਪੈ ਗਿਆ। ਤੇ ਚਾਚੀ ਨੇ ਆਵਾਜ਼ ਮਾਰੀ, "ਲੱਕੀ," ਤੇ ਮੈਂ ਰੁਕ ਗਿਆ। ਤੇ ਮੈਂ ਕਿਹਾ, "ਚਾਚੀ, ਕਿੱਥੋਂ ਆਉਂਦੇ ਸੀ?" ਕਹਿੰਦੇ, "ਮੈਂ ਵੀ ਇੱਧਰ ਕੰਮ ਹੀ ਆਉਂਦੀ ਸੀ ਤੇ ਆਟੋ ਮਿਲਣ ਹੀ ਨਹੀਂ ਡਿਆ ਸੀ।" ਫਿਰ ਚਾਚੀ ਨੇ ਦੱਸੀ ਵੀ ਤੁਹਾਡੀ ਵਾਹਵਾ ਚਰਚਾ ਹੋਣ ਦੀ ਰਿਸ਼ਤੇਦਾਰੀ 'ਚ। ਮੈਂ ਕਿਹਾ, ਰਿਸ਼ਤੇਦਾਰੀ 'ਚ ਕੀ, ਇੱਥੇ ਆਂਢ ਗੁਆਂਢ 'ਚ ਹੋਣ ਦੀ ਆ। ਮੈਂ ਕਿਹਾ, ਸਾਰਿਆਂ ਦਾ ਧਿਆਨ ਸਾਡੇ ਵੱਲ ਹੀ ਹੁੰਦਾ ਵੀ ਇੱਧਰ ਕਦੋਂ ਤਮਾਸ਼ਾ ਲੱਗੇ ਤੇ ਆਪਾਂ ਵੇਖੀਏ। ਮੰਮਾ, ਕਿਹਦਾ ਕਿਹਦਾ ਆਪਾਂ ਮੂੰਹ ਬੰਦ ਕਰਾਵਾਂਗੇ? ਇੰਨੀਆਂ ਲੜਦੀਆਂ ਨਾ ਇਹ, ਮੈਂ ਕਹਿੰਦਾ ਵਾਂ ਇਹਨਾਂ ਨੇ ਹੱਦ ਹੀ ਪਾਰ ਕਰ ਦਿੱਤੀ ਆ।
ਪੁੱਤ, ਤੂੰ ਕੁਛ ਨਾ ਪੁੱਛ, ਇੰਨਾ ਜ਼ਿਆਦਾ ਲੜਦੀਆਂ। ਹੁਣ ਵੇਖ, ਮੈਂ ਇਹਨਾਂ ਵਾਸਤੇ, ਦੋਨਾਂ ਵਾਸਤੇ ਸੂਟ ਲੈ ਕੇ ਆਈ। ਮੈਂ ਕਿਹਾ ਚੱਲ ਕਿਸੇ ਤਰ੍ਹਾਂ ਇਹਨਾਂ ਨੂੰ ਗਿਫਟ ਦੇਵਾਂ, ਕਿਸੇ ਤਰ੍ਹਾਂ ਖੁਸ਼ ਹੋਣ, ਕਿਸੇ ਤਰ੍ਹਾਂ ਇਹਨਾਂ ਦੀ ਲੜਾਈ ਖਤਮ ਹੋਵੇ। ਪਰ ਹੁਣ ਸੂਟਾਂ ਤੋਂ ਹੀ ਲੜ ਬੈਠੀਆਂ, ਮੈਨੂੰ ਆਹ ਨਹੀਂ ਪਸੰਦ, ਮੈਨੂੰ ਆਹ ਨਹੀਂ ਪਸੰਦ, ਤੇਰਾ ਵਧੀਆ, ਮੇਰਾ ਨਹੀਂ ਵਧੀਆ। ਦੱਸ ਮੈਂ ਕੀ ਕਰਾਂ? ਮੈਂ ਤੇ ਹਰ ਕੋਸ਼ਿਸ਼ ਕਰਦੀ ਆਂ ਵੀ ਇਹ ਕਿਸੇ ਤਰ੍ਹਾਂ ਸਹੀ ਹੋਣ। ਤੇਰੇ ਸਾਹਮਣੇ ਤਾਂ ਪੁੱਤ ਇਹਨਾਂ ਨੇ ਕੁਛ ਕਹਿਣਾ ਨਹੀਂ, ਉਹ ਤੇ ਬਾਹਰ ਬੈਠਾ, ਨਾ ਇਹ ਤੇਰੇ ਸਾਹਮਣੇ ਬੋਲਦੀਆਂ, ਨਾ ਲੜਦੀਆਂ, ਪਰ ਮਗਰੋਂ ਕੰਨਾਂ ਨੂੰ ਹੱਥ ਲਵਾ ਦਿੰਦੀਆਂ, ਇੰਨਾ ਲੜਦੀਆਂ, ਇੰਨਾ ਲੜਦੀਆਂ, ਮੈਂ ਕੀ ਕਰਾਂ?
ਮੰਮਾ, ਮੈਨੂੰ ਪਤਾ ਵਾ ਬਹੁਤ ਲੜਦੀਆਂ। ਮੇਰੇ ਨਾਲ ਜਿਹੜੀ ਨਾਲ ਵਾਲੀ, ਉਹ ਤੇ ਗੱਲ ਹੀ ਨਹੀਂ ਸੁਣਦੀ। ਉਹ ਕਹਿੰਦੀ, ਤੁਸੀਂ ਹਰ ਵਾਰੀ ਮੇਰਾ ਹੀ ਕਸੂਰ ਕੱਢਦੇ ਜੇ, ਮੇਰੀ ਗਲਤੀ ਕੱਢਦੇ ਜੇ, ਤੁਸੀਂ ਨਿੱਕੀ ਨੂੰ ਕੁਛ ਕਹਿੰਦੇ ਹੀ ਨਹੀਂ। ਇਹਦਾ ਇਹ ਥੋੜ੍ਹਾ ਮਤਲਬ ਹੈਗਾ ਉਹਦਾ ਘਰ ਵਾਲਾ ਬਾਹਰ ਆ ਤੇ ਉਹਨੂੰ ਤੁਸੀਂ ਕੁਛ ਕਹੋਗੇ ਨਹੀਂ। ਉਹ ਮੈਂ ਕਿਹਾ, ਸ਼ਦੈਣੇ, ਮੇਰੀ ਗੱਲ ਸੁਣ, ਉਹ ਇਹ ਨਵੀਂ ਨਵੀਂ ਵਿਆਹੀ ਆਈ ਆ, ਉਹਨੂੰ ਕਿਤੇ ਕਿੰਨਾ ਕੁ ਟਾਈਮ ਹੋਇਆ ਵਾ। ਤੇ ਮੈਂ ਕਿਹਾ, ਤੁਸੀਂ ਘਰ 'ਚ ਕਲੇਸ਼ ਪਹਿਲਾਂ ਹੀ ਜਗਾ ਕੇ ਰੱਖਦੇ ਜੇ। ਮੈਂ ਕਿਹਾ, ਤੁਸੀਂ ਗੱਲ ਇੱਕ ਦੂਜੇ ਕੋਈ ਵੀ ਨਹੀਂ, ਨਾ ਤੂੰ ਘੱਟ ਤੇ ਨਾ ਉਹ ਘੱਟ, ਤੁਸੀਂ ਗੱਲ ਠੰਡੀ ਨਹੀਂ ਪੈਣ ਦਿੰਦੀਆਂ। ਕੋਈ ਨਾ ਕੋਈ ਤੁਹਾਨੂੰ ਬਹਾਨਾ ਚਾਹੀਦਾ ਲੜਨ ਦਾ। ਤੇ ਮੈਂ ਕਿਹਾ, ਮੰਮੀ ਦਾ ਬੁਰਾ ਹਾਲ ਹੋ ਜਾਂਦਾ। ਤੇ ਚਾਚੀ ਸਗੋਂ ਮੈਨੂੰ ਦੱਸਣ ਦੀ, ਕਹਿੰਦੀ ਮੈਂ ਆਈ ਤੇ ਮੈਨੂੰ ਉਹਨਾਂ ਨੇ ਚਾਹ ਪਾਣੀ ਕੁਛ ਨਹੀਂ ਦਿੱਤਾ। ਤੇ ਕਿੱਡੀ ਮਾੜੀ ਗੱਲ ਆ, ਕਿੱਡੀ ਸ਼ਰਮ ਵਾਲੀ ਗੱਲ ਆ। ਤੇ ਜੇ ਚਾਚੀ ਮੰਮੀ ਘਰ ਦੱਸੇ ਹੈਂ ਤੇ ਕਿੰਨੇ, ਮੈਂ ਕਹਿੰਦਾ ਸਾਡੇ ਤੇ ਹਾਸੋ ਹਾਣੀ ਹੋਵੇ।
ਤੇ ਪਤਾ ਕਿੰਨਾ ਗੱਲਾਂ ਕਰਦੀ ਸੀ, ਕਹਿੰਦੀ ਮੇਰੀ ਨੂੰਹ ਮੇਰੀਆਂ ਹੱਥੀਂ ਛਾਵਾਂ ਕਰਦੀ ਹੈ ਤੇ ਤੇਰੀਆਂ ਨੂੰਹਾਂ ਤੇ ਕਿਸੇ ਨੂੰ ਆਏ ਗਏ ਨੂੰ ਪਾਣੀ ਨਹੀਂ ਪੁੱਛਦੀਆਂ। ਪੁੱਤ, ਕਿੰਨੀ ਬਦਨਾਮੀ ਸਾਡੇ ਘਰ ਦੀ, ਬੜੀ ਬਦਨਾਮੀ ਹੁੰਦੀ ਪਈ।
ਪਤਾ ਵਾ ਮੰਮੀ ਮੈਨੂੰ, ਜੇ ਤੁਸੀਂ ਸੂਟ ਲੈ ਕੇ ਹੀ ਦੇਣੇ ਸੀ ਤੇ ਇਹਨਾਂ ਨੂੰ ਨਾਲ ਲੈ ਕੇ ਜਾਣਾ ਸੀ। ਆਪਣੇ ਮਨਪਸੰਦ ਦੀਆਂ ਲੈ ਲੈਂਦੇ ਸੂਟ, ਉਹ ਵੀ ਆਪਣੇ ਮਨਪਸੰਦ ਦਾ ਪਸੰਦ ਕਰ ਲੈਂਦੀ, ਉਹ ਵੀ ਕਰ ਲੈਂਦੀ। ਤੁਸੀਂ ਕਮ ਸੇ ਕਮ ਤੁਸੀਂ ਮੈਨੂੰ ਤੇ ਪੁੱਛ ਲੈਂਦੋ।
ਬਾਊ, ਮੈਂ ਮਨਮੀਤ ਵੱਲ ਗਈ ਸਾਂ ਤੇ ਮਨਮੀਤ ਕਹਿੰਦੀ, ਚੱਲ ਦੋਨਾਂ ਭਾਬੀਆਂ ਵਾਸਤੇ ਮੰਮੀ ਸੂਟ ਲੈ ਜਾਓ, ਖੁਸ਼ ਹੋ ਜਾਣਗੀਆਂ। ਤੇ ਮੈਂ ਤੇ ਇਸੇ ਕਰਕੇ, ਮੈਨੂੰ ਕੀ ਪਤਾ ਸੀ ਇਹਨਾਂ ਨੇ ਆ ਕੇ ਫੇਰ ਕਲੇਸ਼ ਪਾ ਦੇਣਾ ਵਾ।
ਚਲੋ ਭੈਣ ਨੇ ਤੇ ਸਗੋਂ ਵਧੀਆ ਸੋਚਿਆ, ਮਾੜਾ ਨਹੀਂ ਸੋਚਿਆ। ਉਹਨਾਂ ਨੇ ਇਸ ਕਰਕੇ ਸੋਚਿਆ ਨਾ ਵੀ ਚੱਲ ਦੋਵੇਂ ਜਣਿਆਂ ਨੂੰ ਇੱਕ ਇੱਕ ਸੂਟ ਦਿੱਤਾ ਜਾਊਗਾ ਤੇ ਖੁਸ਼ ਹੋ ਜਾਣਗੀਆਂ। ਪਰ ਮੰਮੀ, ਇਹ ਸੂਟ ਤੋਂ ਖੁਸ਼ ਹੋਣ ਵਾਲੀਆਂ ਨਹੀਂ ਆ। ਇਹਨਾਂ ਤੇ ਤੁਸੀਂ ਭਾਵੇਂ ਲੱਖ ਲੱਖ ਰੁਪਈਆ ਵੀ ਹੱਥ ਦੇ ਦੋਗੇ ਨਾ ਤੇ ਤਾਂ ਵੀ ਨਹੀਂ ਖੁਸ਼ ਰਹਿਣਾ ਇਹਨਾਂ ਨੇ। ਇਹਨਾਂ ਨੂੰ ਪੈਸਿਆਂ ਨਾਲ ਪਿਆਰ ਨਹੀਂ ਆ, ਇਹਨਾਂ ਨੂੰ ਲੜਾਈ ਨਾਲ ਪਿਆਰ। ਬਸ ਲੜਦੀਆਂ ਰਹਿਣ, ਉਹਨਾਂ 'ਚ ਹੀ ਮਜ਼ਾ ਇਹਨਾਂ ਨੂੰ। ਮੈਂ ਤੇ ਇੰਨਾ ਪਰੇਸ਼ਾਨ ਆ ਨਾ ਦੋਵਾਂ ਦੇ ਹੱਥੋਂ।
ਕੋਈ ਨਹੀਂ ਮੰਮੀ, ਤੁਸੀਂ ਇਹਨਾਂ ਨੂੰ ਕੁਛ ਨਹੀਂ ਕਹਿਣਾ ਹੁਣ। ਹੁਣ ਇਹਨਾਂ ਨੂੰ ਮੈਂ ਪੁੱਛੂੰਗਾ ਸਵੇਰੇ।
ਚੱਲ ਠੀਕ ਆ ਪੁੱਤ, ਮੇਰੇ ਹੱਥੋਂ ਤਾਂ ਗੱਲ ਨਿਕਲ ਗਈ ਆ। ਹੁਣ ਤੂੰ ਹੀ ਪੁੱਤ ਸਹੀ ਕਰ ਸਭ ਕੁਝ, ਤੂੰ ਹੀ ਠੀਕ ਕਰ।
ਮੰਮੀ, ਅੱਗੇ ਮੇਰਾ ਫਰੈਂਡ ਮਿਲਿਆ ਸੀ।
ਮੇਰੀ ਤੇ ਵੀ ਨਹੀਂ ਸੁਣਦੀ। ਹਾਂ।
ਉਹ ਅੱਗੇ ਕਹਿਣ ਡਿਆ ਸੀ ਮੈਨੂੰ, ਕਹਿੰਦਾ ਯਾਰ ਤੂੰ ਘਰ 'ਚ ਵੱਡਾ ਵਾ, ਤੁਸੀਂ ਤੇ ਸਾਰਾ ਕੁਛ ਥਾਂ ਥਾਂ ਹੀ ਰੱਖ ਸਾਰਿਆਂ ਨੂੰ, ਤੇ ਤੁਸੀਂ ਨਹੀਂ ਸੋਚੇਗਾ ਤੇ ਹੋਰ ਕੌਣ ਸੋਚੇਗਾ? ਤੇ ਮੈਂ ਕਿਹਾ ਯਾਰ ਹੁਣ ਮੰਮੀ ਵੀ ਬੜੇ ਪਰੇਸ਼ਾਨ, ਮੈਂ ਕਿਹਾ ਉਹਨਾਂ ਦੇ ਗੋਡੇ ਆਪ ਦਰਦ ਕਰਦੇ ਰਹਿੰਦੇ, ਮੈਂ ਕਿਹਾ ਰਸੋਈ 'ਚ ਤੇ ਸਾਰਾ ਕੰਮ ਹੀ ਉਹ ਕਰਦੇ ਆ। ਤੇ ਮੈਂ ਕਿਹਾ ਅਸੀਂ ਤੇ ਇਹਨਾਂ ਨੂੰ ਪਹਿਲਾਂ ਫੁੱਲਾਂ ਵਾਂਗ ਰੱਖਿਆ ਤੇ ਇਹਨਾਂ ਥੋੜ੍ਹਾ ਪਤਾ ਸੀ ਵੀ ਇਹਨਾਂ ਨੇ ਸਿਰ ਤੇ ਚੜ੍ਹ ਜਾਣਾ ਵਾ।
ਇਹੋ ਹੀ ਤਾਂ ਗੱਲ ਆ ਬੇਟਾ, ਉਹੀ ਜੇ ਪਿਆਰ ਨਾਲ ਰੱਖਿਆ ਸੀ ਤੇ ਆਹ ਨਤੀਜਾ ਮਿਲਿਆ ਈ।
ਮੰਮੀ, ਇਹ ਫਾਇਦਾ ਚੁੱਕਦੀਆਂ ਵਾ, ਇਹਨਾਂ ਨੇ ਤੁਹਾਡਾ ਫਾਇਦਾ ਚੁੱਕਿਆ ਵਾ। ਤੁਸੀਂ ਇਹਨਾਂ ਨੂੰ ਕਿੰਨਾ ਪਿਆਰ ਕੀਤਾ।
ਹਾਂ।
ਤੁਸੀਂ ਕਹਿੰਦੇ ਸੀ ਨਾ ਲੱਕੀ ਇਹਨਾਂ ਤੇ ਨਾ ਬੋਲ, ਇਹਦੇ ਤੇ ਨਾ ਬੋਲ, ਇਸ ਤਰ੍ਹਾਂ ਨਹੀਂ ਬੋਲੀਦਾ ਹੁੰਦਾ। ਵੇਖਿਆ ਨਾ ਨਤੀਜਾ ਤੁਹਾਡੇ ਸਾਹਮਣੇ ਆ ਨਾ।
ਮਤਲਬ ਕਿ ਮੈਨੂੰ ਇਹ ਥੋੜਾ ਪਤਾ ਸੀ, ਪੜ੍ਹੀਆਂ ਲਿਖੀਆਂ ਸਮਝਦਾਰ ਹੈਗੀਆਂ, ਮੈਨੂੰ ਇਹ ਥੋੜਾ ਪਤਾ ਸੀ ਵੀ ਇਹਨਾਂ ਨੇ ਇਦਾਂ ਕਲੇਸ਼ ਕਰਨਾ ਵਾ, ਇਦਾਂ ਇਹਨਾਂ ਨੇ ਲੜਨਾ ਵਾ।
ਅੱਜ ਕੱਲ੍ਹ ਦੀਆਂ ਤੇ ਪੜ੍ਹੀਆਂ ਲਿਖੀਆਂ ਨੂੰ ਮੈਂ ਕਹਿੰਦਾ ਅਕਲ ਨਹੀਂ ਹੈਗੀ, ਇਹਦੇ ਨਾਲ ਤੇ ਅਨਪੜ੍ਹ ਲੈ ਆਉਂਦੇ ਉਹ ਸਹੀ ਸੀ। ਉਹੀ ਨਾ, ਕਿਤੇ ਕਿੰਨੀਆਂ ਕੁ ਪੜ੍ਹੀਆਂ ਲਿਖੀਆਂ ਮੰਮੀ ਇਹ, ਬਹੁਤ ਜ਼ਿਆਦਾ ਕਿਤੇ ਪੜ੍ਹੀਆਂ ਲਿਖੀਆਂ, ਇੱਕ ਕਿਤੇ ਲੱਗੀਆਂ ਸਰਕਾਰੀ ਨੌਕਰੀ, ਕਿਤੇ ਟੀਚਰ ਲੱਗੀਆਂ ਵਾ। ਇਹਨਾਂ ਘਰ ਦਾ ਸੰਭਾਲਿਆ ਨਹੀਂ ਜਾਂਦਾ ਇਹਨਾਂ ਕੋਲ ਕੰਮ, ਕਿਤੇ ਹੈ ਕਿਤੇ ਕਿੰਨੇ ਕੁ ਜੀ ਆਪਾਂ।
ਹਾਂ।
ਉਹੀ ਨਾ।
ਚੱਲ ਪੁੱਤ ਛੱਡ ਹੁਣ ਤੂੰ, ਸਵੇਰ ਦਾ ਥੱਕਿਆ ਟੁੱਟਿਆ ਕੰਮ ਤੋਂ ਆਇਆ, ਜਾ ਮੇਰਾ ਪੁੱਤ ਉੱਠ ਕੇ ਰੋਟੀ ਪਾਣੀ ਖਾ, ਜਾ ਜਾ।
ਹਾਂ ਠੀਕ ਆ ਮੰਮੀ, ਰੋਟੀ ਪਾਣੀ ਲੰਘਦਾ ਵਾ, ਇੰਨਾ ਘਰ ਕਲੇਸ਼ ਹੁੰਦਾ ਹੋਵੇ ਤੇ। ਉਹੀ ਨਾ, ਤੁਸੀਂ ਰੋਟੀ ਪਾਣੀ ਖਾਧਾ ਕਿ ਨਹੀਂ ਅਜੇ?
ਕੋਈ ਨਹੀਂ ਪੁੱਤ, ਮੈਂ ਵੀ ਖਾ ਲੈਂਦੀ, ਤੂੰ ਜਾ ਉੱਠ ਕੇ ਰੋਟੀ ਪਾਣੀ ਖਾ ਪੁੱਤ। ਕੀ ਕਰਾਂ, ਮਨਮੀਤ ਦੀ ਤੇ ਸਕੀਮ ਫੇਲ ਹੋ ਗਈ ਆ, ਉਹਦਾ ਵੀ ਕੋਈ ਨਹੀਂ ਬਣਿਆ ਕੁਛ ਵੀ। ਸੂਟਾਂ ਤੋਂ ਵੀ ਸੂਟ ਲੈ ਜਾਓ, ਸੂਟ ਵੀ ਲੈ ਕੇ ਆਈ ਆ, ਤਾਂ ਵੀ ਕੋਈ ਗੱਲ ਨਹੀਂ ਬਣੀ। ਹੁਣ ਵੇਖਦੀ ਆ ਲੱਕੀ ਕੀ ਕਰਦਾ।
ਕੀ ਗੱਲ, ਬੜੇ ਪਰੇਸ਼ਾਨ ਬੈਠੇ ਜੇ, ਕੀ ਹੋਇਆ?
ਤੈਨੂੰ ਨਹੀਂ ਪਤਾ ਕੀ ਹੋਣ ਦਿਆ ਘਰ ਦੇ ਵਿੱਚ? ਤੈਨੂੰ ਪਤਾ ਮੰਮੀ ਕਿੰਨਾ ਪਰੇਸ਼ਾਨ ਹੈਗੇ ਆ, ਉਹਨਾਂ ਦਾ ਦੁੱਖ ਮੇਰੇ ਕੋਲ ਵੇਖਿਆ ਨਹੀਂ ਜਾਂਦਾ।
ਮੇਰੀ ਗੱਲ ਸੁਣੋ, ਜੇ ਮੰਮੀ ਪਰੇਸ਼ਾਨ ਆ ਤੇ ਕੀ ਗੱਲ ਮੈਂ ਕਰਦੀ ਆ ਪਰੇਸ਼ਾਨ? ਤੁਸੀਂ ਉਹਨੂੰ ਸਮਝਾਓ ਜਿਹੜੀ ਪਰੇਸ਼ਾਨ ਕਰਦੀ ਆ, ਸਾਰਾ ਦਿਨ ਲੜਦੀ ਰਹਿੰਦੀ ਆ ਮੇਰੇ ਨਾਲ।
ਸੀਮਾ, ਮੈਂ ਤੈਨੂੰ ਇੱਕ ਗੱਲ ਕਵਾਂ, ਮੇਰਾ ਹੱਕ ਸਿਰਫ ਤੇਰੇ ਤੇ ਆ ਤੇ ਤੈਨੂੰ ਸਮਝਾਉਣਾ, ਮੈਂ ਉਹਨੂੰ ਨਹੀਂ ਸਮਝਾ ਸਕਦਾ।
ਕਿਉਂਕਿ ਮੈਂ ਤੈਨੂੰ ਸਮਝਾ ਸਕਦਾ, ਕਿਉਂਕਿ ਤੂੰ ਗੱਲ ਸਮਝਦੀ ਆ। ਸਮਝਿਆ ਕਰੋ, ਤੁਸੀਂ ਘਰ ਨੂੰ ਨਾ ਇੱਕ ਜੰਗ ਦਾ ਮੈਦਾਨ ਬਣਾ ਦਿੱਤਾ ਹੋਇਆ ਵਾ। ਤੇ ਮੰਮੀ ਦਾ ਸੋਚ ਸੋਚ ਕੇ ਪਤਾ ਕਿੰਨਾ ਬੁਰਾ ਹਾਲ ਆ। ਜੇ ਅਚਾਨਕ ਉਹਨਾਂ ਦਾ ਬੀਪੀ ਘਟ ਜੇ ਤੇ ਮੈਂ ਉਹਨਾਂ ਨੂੰ ਕਿੱਥੇ ਲੈ ਕੇ ਤੁਰਿਆ ਫਿਰੂੰਗਾ? ਜੇ ਉਹਨਾਂ ਨੂੰ ਕੁਛ ਹੋ ਜੇ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਨਹੀਂ, ਤੁਸੀਂ ਕਹਿੰਦੇ ਹੋ ਮੈਂ ਤੈਨੂੰ ਸਮਝਾ ਸਕਦਾ ਵਾਂ, ਉਹਨੂੰ ਨਹੀਂ। ਕੀ ਗੱਲ, ਘਰ 'ਚ ਵੱਡੇ ਹੋ, ਉਹਨੂੰ ਕਿਉਂ ਨਹੀਂ ਸਮਝਾ ਸਕਦੇ? ਸਮਝਾਓ ਉਹਨੂੰ। ਇਹ ਥੋੜੀ ਆ ਵੀ ਭਰਾ ਤੁਹਾਡਾ ਬਾਹਰ ਆ ਤੇ ਜੇ ਉਹਨੇ ਨਹੀਂ ਕੁਛ ਕਹਿਣਾ ਤੇ ਤੁਸੀਂ ਵੀ ਨਹੀਂ ਕੁਛ ਕਹਿਣਾ, ਤਾਂ ਹੀ ਤਾਂ ਉਹ ਸਿਰ ਤੇ ਚੜੀ ਜਾਂਦੀ ਆ। ਇੱਕ ਗੱਲ ਕਰਾਂ ਨਾ ਤੇ 20 ਜਵਾਬ ਦਿੰਦੀ ਮੈਨੂੰ।
ਅੱਛਾ, ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੂੰ ਵੀ ਤੇ ਘਰ 'ਚ ਵੱਡੀ ਆ, ਤੇਰੀ ਉਹ ਗੱਲ ਮੰਨਦੀ ਆ? ਜੇ ਉਹ ਤੇਰੀ ਨਹੀਂ ਗੱਲ ਮੰਨਦੀ ਤੇ ਮੇਰੀ ਕਿਸ ਤਰ੍ਹਾਂ ਮੰਨੂਗੀ? ਸੀਮਾ, ਮੈਂ ਬੜੀ ਵਾਰ ਸਮਝਾ ਕੇ ਵੇਖ ਲਿਆ। ਮੈਂ ਇਸੇ ਕਰਕੇ ਤੇ ਤੇਰੇ ਨਾਲ ਗੱਲ ਕਰਦਾ ਵਾਂ ਕਿ ਤੂੰ ਸਮਝ, ਤੂੰ ਘਰ 'ਚ ਵੱਡੀ ਆ, ਤੂੰ ਸਭ ਨੂੰ ਥਾਂ ਥਾਈਂ ਰੱਖਣਾ ਤੇ ਤੇਰੇ ਤੋਂ ਵੱਡੇ ਮੰਮੀ ਆ। ਤੂੰ ਮੰਮੀ ਦੀ ਅੱਜ ਤੱਕ ਕੋਈ ਗੱਲ ਮੰਨਦੀ ਆ? ਮੈਨੂੰ ਇਹ ਦੱਸ। ਮੰਮੀ ਨੇ ਜੇ ਅੱਜ ਸੂਟ ਲੈ ਹੀ ਆਂਦੇ ਤੇ ਤੇਰੇ ਨੱਕ ਤੇ ਨਹੀਂ ਚੜਿਆ ਵੀ ਮੈਨੂੰ ਨਹੀਂ ਸੂਟ ਸਹੀ ਪਸੰਦ ਨਹੀਂ ਹੈਗਾ।
ਮੇਰੀ ਗੱਲ ਸੁਣੋ, ਜੇ ਸੂਟ ਲਿਆਂਦੇ ਆ ਤੇ ਬੰਦਾ ਮੰਮੀ ਨੂੰ ਵੀ ਚਾਹੀਦਾ ਨਾ ਇੱਕੋ ਜਿਹੇ ਲੈ ਆਉਂਦੇ। ਉਹਦਾ ਪਤਾ ਕਿੰਨਾ ਵਧੀਆ ਸੂਟ ਸੀ ਤੇ ਮੇਰਾ ਕਾਟਨ ਬੇਸ ਦਾ ਸੂਟ ਲਿਆ ਦਿੱਤਾ ਸੀ। ਤੇ ਮੈਂ ਤੇ ਉਹੀ ਕਿਹਾ ਸੀ ਵੀ ਉਹਦਾ ਸੂਟ ਸੋਹਣਾ ਵਾ ਤੇ ਮੰਮੀ ਮੈਨੂੰ ਉਹ ਦੇ ਦਿਓ। ਤੇ ਜੇ ਮੈਂ ਵੱਡੀ ਆ ਤੇ ਮੈਨੂੰ ਥੋੜਾ ਵਧੀਆ ਦੇ ਦਿੰਦੇ ਮੰਮੀ, ਉਹਨੂੰ ਉਹ ਦੇ ਦਿੰਦੇ। ਪਰ ਕਿੱਥੇ, ਮੈਨੂੰ ਹਲਕਾ ਜਿਹਾ ਸੂਟ ਫੜਾ ਦਿੱਤਾ, ਉਹਨੂੰ ਉਹ ਫੜਾ ਦਿੱਤਾ। ਇੱਥੇ ਬੋਲ ਬੁਲਾਰਾ ਹੋ ਗਿਆ ਵਾ।
ਸੀਮਾ, ਮੇਰੀ ਸੁਣ ਗੱਲ, ਮੰਮੀ ਵਾਸਤੇ ਤੁਸੀਂ ਦੋਨੋਂ ਬਰਾਬਰ ਜੇ ਲੱਗੀ। ਇਹ ਨਹੀਂ ਕਹਿਣਾ ਵੱਡੀ ਵਾਸਤੇ ਵਧੀਆ ਤੇ ਨਿੱਕੀ ਵਾਸਤੇ ਮਾੜਾ, ਦੋਨਾਂ ਵਾਸਤੇ ਇੱਕੋ ਜਿਹਾ ਸੂਟ ਲਿਆਂਦਾ ਉਹਨਾਂ ਨੇ। ਤੇ ਨਾਲੇ ਦੂਸਰੀ ਇਹ ਗੱਲ, ਤੂੰ ਕਹਿੰਦੀ ਸੂਟ ਇੱਕੋ ਜਿਹੇ ਲਿਆਓ, ਬੈਂਡ ਵਾਜੇ ਵਾਲੇ ਬਣਨਾ ਜੇ? ਪਹਿਲੀ ਗੱਲ ਤੇ ਮੈਨੂੰ ਇਹ ਜਵਾਬ ਦੇ, ਜੇ ਤੁਹਾਨੂੰ ਉਹਨਾਂ ਨੇ ਵੱਖਰੇ ਵੱਖਰੇ ਕਿੱਡੇ ਸੋਹਣੇ ਸੂਟ ਲਿਆਂਦੇ, ਤੁਹਾਨੂੰ ਉਹ ਵੀ ਨਹੀਂ ਪਸੰਦ ਆਏ, ਹੋਰ ਦੱਸੋ ਕੀ ਚਾਹੁੰਦੀਆਂ ਕੀ ਘਰ 'ਚ ਤੁਸੀਂ? ਥੋੜਾ ਜਿਹਾ ਨਾ ਸਮਝਦਾਰੀ ਵਰਤ, ਸਿਆਣੀ ਬਣ, ਹੁਣ ਤੂੰ ਛੋਟੀ ਨਹੀਂ ਆ। ਲੱਗੀ ਸਮਝ? ਹਜੇ 6 ਮਹੀਨੇ ਹੋ ਗਏ ਵਿਆਹ ਨੂੰ ਇਹਨੂੰ।
ਮੇਰੀ ਗੱਲ ਸੁਣੋ, ਮੈਂ ਤੇ ਬੜੀ ਥਾਂ ਤੇ ਸਮਝਦਾਰੀ ਵਰਤਦੀ ਆ, ਉਹ ਵਰਤੇ ਸਮਝਦਾਰੀ। ਮੈਨੂੰ ਪਤਾ ਵਾ ਵਿਆਹ ਉਹਦੇ ਨੂੰ 6 ਮਹੀਨੇ, 2 ਮਹੀਨੇ ਤਾਂ ਉਹਨੇ ਬੜਾ ਪੁੱਚ ਪੁੱਚ ਕੀਤਾ ਮੈਨੂੰ, ਦੀਦੀ ਦੀਦੀ ਕੀਤਾ। ਹੁਣ ਐਡੀ ਜਵਾਨ ਜੇ, ਹੁਣ ਨਹੀਂ ਉਹ ਕਰਦੀ ਪੁੱਚ ਪੁੱਚ। ਹੁਣ ਤੇ ਮਾੜੀ ਜਿਹੀ ਕੋਈ ਗੱਲ ਹੀ ਕਹਿ ਦਾਂ, ਕਿੱਥੇ ਚੜ੍ਹਦੀ ਕਿੱਥੇ ਉਤਰਦੀ, ਕੋਈ ਹਿਸਾਬ ਹੀ ਨਹੀਂ ਹੈਗਾ।
ਜੇ ਤੈਨੂੰ ਪਤਾ ਵਾ ਤੇਰੇ ਤੇ ਬੋਲਦੀ ਆ ਜਾਂ ਤੇਰੇ ਤੇ ਗੁੱਸਾ ਕਰਦੀ ਆ, ਤੇ ਤੂੰ ਉਹਦਾ ਪਲਟ ਕੇ ਜਵਾਬ ਕਿਉਂ ਦਿੰਦੀ ਆ? ਨਾ ਦੇ ਜਵਾਬ। ਜਦੋਂ ਤੂੰ ਬੋਲੇਂਗੀ ਨਹੀਂ, ਆਪੇ ਚੁੱਪ ਕਰ ਜੇਗੀ।
ਅੱਛਾ, ਯਾਨੀ ਕਿ ਮੈਂ ਉਹਦੀਆਂ ਸੁਣੀ ਜਾਵਾਂ, ਮੈਂ ਜਵਾਬ ਨਾ ਦੇਵਾਂ। ਐਡੀ ਵੀ ਨਹੀਂ ਮੈਂ ਪਾਗਲ ਹੈਗੀ ਵੀ ਉਹਦਾ ਜਵਾਬ ਨਾ ਦੇਵਾਂ। ਕਰੇ ਸਹੀ ਮੇਰੇ ਨਾਲ ਕੋਈ, ਇਹਨੂੰ ਤੇ ਮੈਂ ਇੱਕ ਦੀਆਂ ਦੋ ਸੁਣਾਉਂਗੀ। ਤੁਸੀਂ ਵੀ ਆਏ ਜੇ ਹੁਣ ਕਰਨ ਲੱਗ ਪਏ, ਉਹਦੀ ਗੱਲ ਕਰਨ ਲੱਗ ਪਏ ਹੋ।
ਮੇਰੀ ਗੱਲ ਸੁਣ, ਇਸੇ ਕਰਕੇ ਮੈਂ ਪਰੇਸ਼ਾਨ ਹਾਂ। ਤੂੰ ਕਹਿੰਦੀ ਨਾ ਚੁੱਪ ਚੁੱਪ ਕਿਉਂ ਰਹਿੰਦੇ ਜੇ, ਮੇਰੇ ਕੋਲ ਘਰ ਦਾ ਨਹੀਂ ਵੇਖਿਆ ਜਾਂਦਾ।
ਹੁਣ ਦੱਸ, ਗੁੱਸੇ ਨਾਲ ਚੱਲ ਗਈ ਆ। ਜੇ ਇਹਨੂੰ ਸਮਝਾਓ ਤੇ ਇਹ ਗੱਲ ਸੁਣਦੀ ਨਹੀਂ ਆ, ਤੇ ਜੇ ਨਿੱਕੀ ਨੂੰ ਸਮਝਾ ਲਓ ਤੇ ਉਹ ਮੈਨੂੰ ਇਹੋ ਗੱਲ ਕਹਿੰਦੀ ਆ, ਤੁਸੀਂ ਭਾਜੀ ਆਪਣੀ ਘਰ ਦੀ ਨੂੰ ਸਮਝਾਓ, ਦੀਦੀ ਨੂੰ ਸਮਝਾਓ। ਸਾਰਿਆਂ ਨੂੰ ਸਮਝਾ ਕੇ ਵੇਖ ਲਿਆ ਇਹਨਾਂ ਨੇ ਤੇ ਸਹੀ ਗੱਲ ਆ, ਅੱਤ ਚੁੱਕੀ ਘਰ ਪੂਰੀ।
ਹਾਂ, ਅੱਜ ਤੇ ਇਹਨਾਂ ਦਾ ਗੇਟ ਖੁੱਲਾ ਵਾ, ਲੱਗਦਾ ਭਾਬੀਆਂ ਘਰ ਨਹੀਂ ਗਈਆਂ, ਨਹੀਂ ਤੇ 24 ਘੰਟੇ ਇਹਨਾਂ ਘਰ ਮਹਾਭਾਰਤ ਹੀ ਲੱਗਾ ਰਹਿੰਦਾ ਵਾ। ਇਹਨਾਂ ਘਰੋਂ ਹੀ ਟਮਾਟਰ ਲੈ ਕੇ ਆਨੀ ਆ। ਆਂਟੀ, ਆਂਟੀ ਜੀ।
ਆ ਜਾ ਸ਼ੈਲੀ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੇ ਗਈਆਂ ਨੇ ਭਾਬੀਆਂ? ਸਵੇਰੇ ਸਵੇਰੇ ਵਾਹਵਾ ਰੌਣਕ ਲਾ ਦਿੰਦੀਆਂ ਨੇ।
ਸ਼ੈਲੀ, ਕੀ ਮਤਲਬ ਤੇਰਾ ਕਹਿਣ ਦਾ?
ਮੇਰਾ ਕਹਿਣ ਦਾ ਇਹੋ ਹੀ ਮਤਲਬ ਆ ਕਿ ਸਵੇਰੇ ਸਵੇਰੇ ਭਾਬੀਆਂ ਰੌਣਕ ਲਾ ਦਿੰਦੀਆਂ, ਜਦੋਂ ਆਵਾਜ਼ਾਂ ਆਉਂਦੀਆਂ ਹੁੰਦੀਆਂ ਨਾ ਤੇ ਉਦੋਂ ਪਤਾ ਲੱਗਦਾ ਕਿ ਦਿਨ ਚੜ੍ਹ ਗਿਆ ਵਾ। ਇੱਥੇ ਕਿਤੇ ਨਜ਼ਰ ਨਹੀਂ ਆਉਂਦੀਆਂ।
ਸਿਮਰਨ ਤੇ ਗਈ ਉਹ ਰਾਤ ਦੀ ਪੇਕੇ ਤੇ ਸੀਮਾ ਬਾਜ਼ਾਰ ਗਈ ਆ।
ਆਂਟੀ, ਇੰਨੀਆਂ ਲੜਦੀਆਂ ਤੁਹਾਡੀਆਂ ਨੂੰਹਾਂ, ਇੰਨੀਆਂ ਲੜਦੀਆਂ, ਸਾਰੀ ਗਲੀ ਵਿੱਚ ਚਰਚਾ ਹੋਈ ਹੁੰਦੀ ਆ।
ਸ਼ੈਲੀ, ਘਰ 'ਚ ਦੋ ਭਾਂਡੇ ਹੋਣ ਤਾਂ ਆਪਸ 'ਚ ਠਹਿਕ ਹੀ ਪੈਂਦੇ ਆ। ਹੁਣ ਤੂੰ ਕੱਲੀ ਆ ਤੇ ਤੂੰ ਕੱਲੀ ਥੋੜਾ ਬੋਲੀ ਜਾਏਂਗੀ, ਤੇਰੀ ਕੱਲੀ ਦੀ ਥੋੜਾ ਆਵਾਜ਼ ਆਊਗੀ। ਤੇ ਉਹ ਦੋਵੇਂ ਆ ਤੇ ਦੋਵਾਂ ਦੀ ਆਵਾਜ਼ ਤੇ ਆਉਣੀ ਆ ਨਾ ਫਿਰ। ਤੇ ਹੁਣ ਤੂੰ ਦੱਸ ਸ਼ੈਲੀ, ਤੂੰ ਕਿੱਧਰ ਆਈ ਆ?
ਮੈਂ ਆਈ, ਆਂਟੀ, ਇੱਕ ਗੱਲ ਪੁੱਛਾਂ, ਗੁੱਸਾ ਤੇ ਨਹੀਂ ਕਰੋਗੇ?
ਹਾਂ ਸ਼ੈਲੀ, ਪੁੱਛ। ਅੱਗੇ ਕਦੀ ਤੇਰੀ ਗੱਲ ਦਾ ਗੁੱਸਾ ਕੀਤਾ ਮੈਂ?
ਜਿਹੜੇ ਛੋਟੇ ਭਾਬੀ ਆ ਬੜੇ ਫੈਸ਼ਨੇਬਲ ਆ, ਤੇ ਜਿਹੜੇ ਫੈਸ਼ਨੇਬਲ ਹੁੰਦੇ ਆ ਰਸੋਈ ਦਾ ਕੰਮ ਨਹੀਂ ਕਰ ਸਕਦੇ, ਤੇ ਵੱਡੇ ਭਾਬੀ ਤੇ ਲੱਗੇ ਰਹਿੰਦੇ ਆ ਕੰਮ, ਤੇ ਛੋਟੇ ਭਾਬੀ ਮੈਂ ਜਦੋਂ ਵੀ ਆਵਾਂ ਫੋਨ ਚਲਾਉਂਦੇ ਹੁੰਦੇ ਆ।
ਵੇਖ ਸ਼ੈਲੀ, ਫਰਕ ਤੇ ਪੈਂਦਾ ਵਾ। ਹੁਣ ਸਿਮਰਨ ਕਾਲਜ ਤੋਂ ਪੜ੍ਹ ਲਿਖ ਕੇ ਨਿਕਲੀ ਬਾਹਰ ਤੇ ਸੀਮਾ ਸਕੂਲ 'ਚ ਪੜ੍ਹਦੀ ਰਹੀ ਹੈ। ਇਹ ਫਰਕ ਤੇ ਪੈਂਦਾ ਨਾ ਥੋੜਾ ਜਿਹਾ, ਉਹ ਤਾਂ ਫੈਸ਼ਨੇਬਲ ਹੈ। ਕਾਲਜ ਦੇ ਵਿੱਚ ਜਿਹੜੀਆਂ ਕੁੜੀਆਂ ਪੜ੍ਹਦੀਆਂ ਨਾ, ਉਹ ਫੈਸ਼ਨੇਬਲ ਹੀ ਹੁੰਦੀਆਂ, ਉਹਨਾਂ ਨੂੰ ਕਰਨੇ ਪੈਂਦੇ ਆ। ਤੇ ਜਿਹੜੀਆਂ ਹੁੰਦੀਆਂ ਸਕੂਲ ਵਾਲੀਆਂ, ਚਲੋ ਉਸੇ ਹਿਸਾਬ ਨਾਲ ਉਸੇ ਢੰਗ ਨਾਲ ਹੁੰਦੀਆਂ ਬਾਊ, ਇਹ ਫਰਕ ਤੇ ਪੈਂਦਾ ਨਾ ਪਰ।
ਉਹ ਤੇ ਤੁਹਾਡੀ ਗੱਲ ਠੀਕ ਹੈਗੀ ਆ, ਪਰ ਕਾਲਜ ਪੜ੍ਹਦੇ ਤੇ ਕੰਮ ਕਾਰ ਵੀ ਤੇ ਘਰ ਦਾ ਕਰਨਾ ਚਾਹੀਦਾ ਨਾ ਉਹਨਾਂ ਨੂੰ ਵੀ।
ਚੱਲ ਸ਼ੈਲੀ, ਸਾਰੀਆਂ ਗੱਲਾਂ ਛੱਡ, ਤੂੰ ਮੈਨੂੰ ਦੱਸ ਤੂੰ ਕਿਵੇਂ ਆਈ ਆ?
ਮੈਂ ਆਈ ਸੀ ਤੁਹਾਡੇ ਕੋਲ ਟਮਾਟਰ ਲੈਣ, ਮੈਂ ਸਬਜ਼ੀ ਧਰੀ ਹੋਈ ਤੇ ਮੈਂ ਟਮਾਟਰ ਪਾਣੇ ਸੀ, ਮੈਂ ਟਮਾਟਰ ਲੈਣ ਦਾ ਚੇਤਾ ਭੁੱਲ ਗਿਆ ਤੇ ਮੈਂ ਕਿਹਾ ਮੈਂ ਆਂਟੀ ਕੋਲ ਫੜ
ਰੁਕ, ਮੈਂ ਤੈਨੂੰ ਦੇਨੀ ਆ ਟਮਾਟਰ। ਆ ਲੈ ਸ਼ੈਲੀ, ਦੋ ਹੀ ਨਿਕਲੇ ਟਮਾਟਰ।
ਚੰਗਾ ਆਂਟੀ, ਮੈਂ ਫੇਰ ਆਵਾਂਗੀ, ਮੈਂ ਨਾ ਸਬਜ਼ੀ ਧਰਨੀ ਆ।
ਚੰਗਾ।
ਠੀਕ।
ਠੀਕ। ਇੱਕ ਤੇ ਗਲੀ ਦੇ ਆਂਢੀ ਗੁਆਂਢੀ ਵੀ ਨਹੀਂ ਕਿਤੇ ਟਿਕਣ ਦਿੰਦੇ ਹੈਗੇ। ਆ ਗਈ ਆ ਹੁਣ ਰਾਮ ਕਹਾਣੀ ਸਾਰੀ ਮੈਨੂੰ ਪੁੱਛਣ ਵਾਸਤੇ, ਸੁਣਾਉਣ ਵਾਸਤੇ। ਸਰ ਦੱਸ, ਮੈਨੂੰ ਕਿਹੜਾ ਨਹੀਂ ਪਤਾ? ਮੈਨੂੰ ਸਾਰਾ ਪਤਾ ਵੀ ਤੇਰੇ ਕਿਹਾ ਮੈਨੂੰ ਜ਼ਿਆਦਾ ਪਤਾ ਲੱਗ ਜਾਣਾ।
ਮੰਮੀ, ਮੰਮੀ।
ਆ ਜਾ ਮਨਮੀਤ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਕੀ ਹਾਲ?
ਲੈ, ਗੁਰਦੀਪ ਵੀ ਆਈ ਆ। ਚੰਗਾ, ਤੂੰ ਤਾਂ ਫੋਨ ਹੀ ਨਹੀਂ ਕੀਤਾ, ਮੈਨੂੰ ਦੱਸਿਆ ਹੀ ਨਹੀਂ ਆਉਣਾ ਵਾ।
ਨਹੀਂ, ਮੈਂ ਬਾਜ਼ਾਰ ਨਿਕਲੀ ਸੀ।
ਕੀ ਹਾਲ ਹੈ?
ਤੇ ਚਾਚੀ ਬਾਹਰ ਬੂਹੇ 'ਚ ਖਲੋਤੇ ਸੀਗੇ।
ਅੱਛਾ।
ਤੇ ਮੈਂ ਚਾਹ ਪਾਣੀ ਚਾਚੀ ਵੱਲੋਂ ਪੀ ਕੇ ਤੇ ਮੈਂ ਚਲ ਆਓ ਮੰਮਾ ਵੱਲ ਹੋ ਕੇ ਆਈਏ, ਘੜੀ ਗੱਲਾਂ ਬਾਤਾਂ ਮਾਰ ਕੇ ਆਨੇ ਆ।
ਚੱਲ ਚੰਗਾ ਕੀਤਾ, ਵਧੀਆ ਕੀਤਾ।
ਹੋਰ ਸੁਣਾਓ?
ਬਸ ਠੀਕ ਆ, ਵਧੀਆ।
ਕੀ ਕਰਦੇ ਪਏ, ਵਿਹਲੇ ਬੈਠੇ?
ਆਹੋ, ਬਸ ਆ ਕੇ ਬਹਿ ਗਈ ਹਾਂ, ਕੰਮ ਥੋੜਾ ਜਿਹਾ ਕਰਕੇ ਨਿਬੇੜ ਕੇ ਤੇ ਬਹਿ ਗਈ ਆ ਕੇ।
ਠੀਕ ਆ।
ਹੋਰ ਕੀ ਹਾਲ ਸੀਮਾ ਦਾ, ਸਿਮਰਨ ਦਾ, ਸਭ ਠੀਕ ਆ?
ਹਾਂ, ਠੀਕ ਠਾਕ ਆ, ਵਧੀਆ, ਸਭ ਠੀਕ ਨੇ।
ਘਰੇ ਹੀ ਨੇ?
ਨਹੀਂ, ਉਹ ਗਈਆਂ ਜਰਾ, ਸਿਮਰਨ ਪੇਕੇ ਗਈ ਆ।
ਅੱਛਾ।
ਤੇ ਸੀਮਾ ਜਰਾ ਬਾਜ਼ਾਰ ਤੱਕ ਗਈ ਆ।
ਤੇ ਲੱਕੀ?
ਲੱਕੀ ਤੇ ਆਪਣੇ ਕੰਮ ਤੇ ਆ।
ਮੰਮੀ, ਮੈਨੂੰ ਤੇ ਰਾਤ ਨੀਂਦ ਨਹੀਂ ਆਈ।
ਕਿਉਂ, ਕੀ ਹੋਇਆ?
ਮੈਂ ਸੋਚਿਆ ਸੀ ਵੀ ਚੱਲ ਸੂਟ ਸਾਟ ਦੇ ਨਾਲ ਉਹ ਥੋੜਾ ਸ਼ਾਂਤ ਹੋ ਜਾਣਗੀਆਂ, ਤੇ ਤੁਸੀਂ ਆਂਦੇ ਫੇਰ ਉਹ ਬੜਾ ਰਾਤੀ ਲੜੀਆਂ।
ਨਹੀਂ, ਉਹਨਾਂ ਨੂੰ ਕੀ, ਉਹ ਸੂਟ ਫੜਾਏ ਤੇ ਉਹਨਾਂ ਨੂੰ ਪਸੰਦ ਹੀ ਨਹੀਂ। ਉਹ ਕਹਿੰਦੀ ਮੈਨੂੰ ਤੇਰਾ ਪਸੰਦ ਆ, ਦੂਜੀ ਕਹਿੰਦੀ ਮੈਨੂੰ ਤੇਰਾ ਪਸੰਦ ਆ। ਮੈਂ ਤੇ ਇਹ ਵੀ ਕਿਹਾ, ਮੈਂ ਕਿਹਾ ਵੀ ਤੁਸੀਂ ਬਹੁਤੀ ਗੱਲ ਹੈ ਇੱਕ ਦੂਜੇ ਨਾਲ ਐਕਸਚੇਂਜ ਕਰ ਲਓ, ਵਟਾ ਲਓ ਸੂਟ। ਪਰ ਉਹ ਵੀ ਕਿੱਥੇ, ਮੁੜ ਕੇ ਬਾਅਦ ਚੋਂ ਕਹਿੰਦੀਆਂ ਨਹੀਂ ਆ ਮੈਂ ਤੈਨੂੰ ਨਹੀਂ ਦੇਣਾ, ਮੈਨੂੰ ਪਸੰਦ ਆ। ਉਹ ਕਹਿੰਦੀ ਮੈਂ ਤੈਨੂੰ ਨਹੀਂ ਦੇਣਾ, ਮੈਨੂੰ ਪਸੰਦ ਆ। ਦੱਸ ਮੈਂ ਕੀ ਕਰਾਂ ਹੁਣ? ਉਹ ਨਹੀਂ ਕਿਸੇ ਗੱਲ ਤੇ ਆਉਂਦੀਆਂ।
ਫੇਰ ਲੱਲੇ ਇੱਕ ਦੂਜੇ ਨੇ ਸੂਟ?
ਲੈ ਲਏ, ਉਹੀ ਲੈ ਲਏ ਫਿਰ।
ਹੁਣ ਕਿੱਥੇ ਗਈਆਂ ਨੇ?
ਹੁਣ ਤੈਨੂੰ ਦੱਸਣ ਤੇ ਡਈ ਆ ਵੀ ਸਿਮਰਨ ਗਈ ਪੇਕੇ ਤੇ ਸੀਮਾ ਬਾਜ਼ਾਰ ਗਈ।
ਅੱਛਾ।
ਹਾਂ।
ਮੈਨੂੰ ਤਾਂ ਰਾਤੀ ਨੀਂਦ ਹੀ ਨਾ ਆਵੇ। ਮੈਂ ਕਿਹਾ ਮੈਂ ਮੰਮੀ ਦੀ ਪ੍ਰੋਬਲਮ ਆਖੀ ਵੀ ਮੈਂ ਚੱਲ ਹੱਲ ਕੱਢਿਆ ਵਾ, ਤੇ ਮੈਨੂੰ ਨਹੀਂ ਪਤਾ ਮੰਮੀ ਨੇ ਦੂਣਾ ਫਸ ਜਾਣਾ ਵਿੱਚ।
ਉਹ ਫਸਣ ਵਾਲੀ ਹੋਈ ਗੱਲ ਹੋ ਗਈ ਨਾ।
ਹਾਂ, ਮੈਂ ਫਿਰ ਚਾਚੀ ਨੂੰ ਆਖਿਆ, ਮੈਂ ਚਲ ਆ ਜਾਓ ਚਾਚੀ, ਘੜੀ ਮੰਮੀ ਨਾਲ ਗੱਲਾਂ ਮਾਰ ਕੇ ਆਨੇ ਆ।
ਅੱਗੇ ਮੈਨੂੰ ਕੱਲ ਲੱਕੀ ਮਿਲਿਆ ਸੀ।
ਲੜਦੀਆਂ ਰੋਟੀ। ਅੱਛਾ।
ਤੇ ਉਹ ਵੀ ਮੈਨੂੰ ਕਹਿੰਦਾ ਚਾਚੀ ਤੁਸੀਂ ਘਰ ਨਹੀਂ ਆਉਂਦੇ, ਤੇ ਮੈਂ ਕਿਹਾ ਮੈਂ ਗਈ ਸੀ, ਤੂੰ ਘਰ ਨਹੀਂ ਸੀ। ਤੇ ਮੈਂ ਕਿਹਾ ਇਹਨਾਂ ਨੂੰ ਸਮਝਾ ਥੋੜਾ ਜਿਹਾ, ਮੈਂ ਕਿਹਾ ਸੀਮਾ ਨੂੰ ਵੀ ਸਮਝਾ ਵੀ ਚਲੋ ਰਲ ਮਿਲ ਕੇ ਰਿਹਾ ਕਰੋ ਦੋਵੇਂ ਜਣੀਆਂ।
ਦੱਸਦਾ ਹਾਂ।
ਵੀ ਮੈਂ ਕਿਹਾ ਚਲੋ ਨਾ ਆਪਸ 'ਚ ਲੜਿਆ ਕਰਨ ਦੋਨੋਂ ਜਣੀਆਂ, ਮੰਮੀ ਦੀ ਸੇਵਾ ਕਰਿਆ ਕਰਨ, ਪੁੱਛਿਆ ਕਰਨ ਮੰਮੀ ਨੂੰ ਕਿ ਰੋਟੀ ਪਾਣੀ ਟਾਈਮ ਨਾਲ ਦੇਣ। ਉਹ ਤੇ ਮੈਂ ਕਿਹਾ ਆਪ ਨਹੀਂ ਠੀਕ, ਮੈਂ ਕਿਹਾ ਜਦੋਂ ਮੈਂ ਗਈ ਤਾਂ ਵੀ ਨਹੀਂ ਆਈਆਂ ਬਾਹਰ। ਤੇ ਮੈਂ ਕਿਹਾ ਮੰਮੀ ਸਗੋਂ ਤੇਰੇ ਕਹਿੰਦੇ ਸੀ ਚੱਲ ਮੈਂ ਤੁਹਾਨੂੰ ਪਾਣੀ ਪੂਣੀ ਪਿਆਨੀ, ਚਾਹ ਬਣਾਉਣੀ, ਤੇ ਮੈਂ ਕਿਹਾ ਨਹੀਂ ਬੈਠੋ ਤੁਸੀਂ, ਆਪ ਨਹੀਂ ਠੀਕ ਹੈਗੇ ਤੇ।
ਇਹੋ ਹੀ ਤੇ ਗੁਰਦੀਪ ਕੱਲ ਲੱਕੀ ਮੇਰੇ ਨਾਲ ਗੱਲਾਂ ਕਰਨ ਡਿਆ ਸੀਗਾ, ਦੱਸਿਆ ਉਹਨੇ ਵੀ ਮੈਨੂੰ ਚਾਚੀ ਮਿਲੇ ਆ, ਤੇ ਉਹੀ ਤੇ ਅਸੀਂ ਮਾਂ ਪੁੱਤ ਇਹੀ ਤੇ ਗੱਲਾਂ ਕਰਦੇ ਪਏ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਮਨਮੀਤ ਨੇ ਤੇ ਆਪਣੀ ਵੀ ਸਕੀਮ ਲਾ ਕੇ ਦੱਸੀ ਮੈਨੂੰ, ਉਹ ਵੀ ਨਹੀਂ ਗੱਲ ਬਣੀ। ਤੇ ਹੁਣ ਪੁੱਤ ਤੂੰ ਹੀ ਕਿਸੇ ਤਰ੍ਹਾਂ ਸੈਟਿੰਗ ਕਰ, ਤੂੰ ਹੀ ਵੇਖ, ਸੀਮਾ ਨੂੰ ਵੀ ਸਮਝਾ, ਸਿਮਰਨ ਨੂੰ ਵੀ ਸਮਝਾ। ਹੁਣ ਤੂੰ ਇਹ ਉਹਦੇ ਸਾਹਮਣੇ ਤੇ ਤੈਨੂੰ ਪਤਾ ਕੋਈ ਗੱਲ ਨਹੀਂ ਕਰਦੀਆਂ। ਹੁਣ ਉਹ ਕਹਿੰਦਾ ਤੇ ਹੈਗਾ ਵਾ ਵੀ ਮੈਂ ਕਰਦਾ ਇਹਨਾਂ ਨੂੰ ਨਾਲ ਗੱਲ ਕਰਦਾ, ਇਹਨਾਂ ਨੂੰ ਸਮਝਾਉਣਾ ਵਾ। ਹੁਣ ਵੇਖੋ ਸਮਝਦੀਆਂ ਕਿ ਨਹੀਂ ਸਮਝਦੀਆਂ।
ਚਲੋ ਸੀਮਾ ਨੂੰ ਤੇ ਸਮਝਾ ਲੇਗਾ, ਤੇ ਉਹਦੇ ਵੀ ਘਰ ਵਾਲਿਆਂ ਨੂੰ ਬਾਹਰ ਫੋਨ ਕਰੋ ਨਾ ਛੋਟੇ ਬੇਟੇ ਨੂੰ, ਵੀ ਤੂੰ ਆਪ ਸਮਝਾ, ਜੇ ਉਹ ਕਿਸੇ ਦੇ ਗਿਆਨ ਨਹੀਂ ਸਮਝਦੀ ਤੇ ਤੂੰ ਸਮਝਾ ਇਹਨੂੰ।
ਨਹੀਂ ਗੁਰਦੀਪ, ਦੇਸਾਂ ਪਰਦੇਸਾਂ ਵਿੱਚ ਬੈਠਾ ਵਾ, ਕੀ ਉਹਨੂੰ ਘਰੇਲੂ ਗੱਲਾਂ ਦੱਸਾਂ ਮੈਂ? ਪਰੇਸ਼ਾਨ ਹੁੰਦਾ ਬੱਚਾ ਬਾਹਰ, ਐਵੇਂ ਟੈਨਸ਼ਨ ਲਊਗਾ, ਕੀ ਫਾਇਦਾ? ਅਸੀਂ ਕਹਿੰਦੇ ਆ ਵੀ ਚੱਲ ਆਪ ਹੀ ਕਿਸੇ ਤਰ੍ਹਾਂ ਮਸਲੇ ਦਾ ਹੱਲ ਕੱਢ ਲਈਏ, ਆਪ ਹੀ ਇਹਨਾਂ ਦੋਨਾਂ ਨੂੰ ਸਮਝਾ ਲਈਏ।
ਫਿਰ ਮਸਲੇ ਦਾ ਹੱਲ ਤੇ ਮੰਮੀ ਇਹੋ ਹੀ ਆ, ਠੀਕ ਆ, ਰਮਾਨ ਨਾਲ ਤੁਸੀਂ ਬੈਠਿਆ ਕਰੋ, ਆਪੇ ਦੋਵੇਂ ਜਾਣੀਆਂ ਰਸੋਈ 'ਚ ਵੜਿਆ ਕਰਨ, ਆਪੋ ਆਪਣੀ ਟਾਈਮ ਨਾਲ ਕੰਮ ਕਰਿਆ ਕਰਨ ਤੇ ਖਰੇ ਕਿ ਨਾ ਲੜਾਈ ਪਿਆ ਕਰੇ ਇਹਨਾਂ ਦੀ। ਉਹਨਾਂ ਨੂੰ ਪਤਾ ਜਦੋਂ ਕੰਮ ਮੈਨੂੰ ਮਿਲ ਜਾਂਦਾ ਵਾ ਸਾਰਾ ਹੀ, ਆਟਾ ਗੁੱਝਿਆ ਮਿਲ ਜਾਂਦਾ, ਸਬਜ਼ੀ ਬਣੀ ਮਿਲ ਜਾਂਦੀ ਆ, ਫਿਰ ਕੁੜ ਕੁੜ ਨੂੰ ਤੇ ਉਹਨਾਂ ਨੂੰ ਟਾਈਮ ਚਾਹੀਦਾ ਹੀ ਚਾਹੀਦਾ। ਇਹੋ ਉਹਨਾਂ ਦਾ ਦਿਮਾਗ ਬਿਜ਼ੀ ਰਹੇਗਾ ਰਸੋਈ ਦੇ ਵਿੱਚ, ਖਰੇ ਨਾ ਲੜਿਆ ਕਰਨ।
ਮਨਮੀਤ, ਤੂੰ ਕਹਿੰਦੀ ਤੇ ਸਹੀ ਆ, ਤੇ ਜੇ ਮੈਂ ਨਾ ਰਸੋਈ 'ਚ ਵੜਾਂ ਤੇ ਰੋਟੀ ਮੈਨੂੰ ਕੌਣ ਦਵੇ? ਮੇਰੇ ਪੁੱਤ ਨੂੰ ਕੌਣ ਰੋਟੀ ਦਵੇ? ਇਹਨਾਂ ਦੀ ਤੇ ਲੜਾਈ ਨਹੀਂ ਮੁੱਕਦੀ ਤੇ ਸਾਨੂੰ ਦੋਨਾਂ ਜਣਿਆਂ ਨੂੰ ਕੌਣ ਪੁੱਛੇ? ਆਖਰਕਾਰ ਹਾਰ ਕੇ ਮੈਨੂੰ ਫਿਰ ਰਸੋਈ 'ਚ ਵੜਨਾ ਪੈਂਦਾ, ਮੈਂ ਕੀ ਕਰਾਂ?
ਇਹੋ ਤਾਂ ਫਾਇਦਾ ਚੁੱਕ ਲੈਂਦੀਆਂ ਨੇ ਉਹ ਤੁਹਾਡੀ ਗੱਲ ਦਾ, ਵੀ ਉਹ ਪਤਾ ਵਾ ਕਿ ਲੱਕੀ ਭਾਜੀ ਨੂੰ ਤੇ ਮੰਮੀ ਨੇ ਦੇਣੀ ਦੇਣੀ ਆ, ਇਸੇ ਪੱਜ ਨਾਲ ਸਾਡਾ ਵੀ ਸਰਜਿਆ ਕਰਨਾ ਵਾ।
ਤੇ ਫਿਰ ਕੀ ਕਰਾਂ ਮੈਂ ਮਨਮੀਤ? ਕਰਨਾ ਤੇ ਮੈਨੂੰ ਪੈਂਦਾ, ਹਾਰੇ ਦਾ ਨਿਆਂ ਫਿਰ ਇਹੋ ਹੀ ਆ ਵੀ ਮੈਂ ਆਪ ਹੀ ਵੜਾਂ ਰਸੋਈ 'ਚ, ਹੋਰ ਕੀ ਕਰਾਂ ਮੈਂ? ਵੇਖ ਮਨਮੀਤ, ਜੇ ਮੈਂ ਵੱਡੀ ਨਾਲ ਨਾ ਕੰਮ ਕਰਾਵਾਂ ਤੇ ਉਹਦਾ ਮੂੰਹ ਬਣ ਜਾਂਦਾ ਈ, ਜੇ ਛੋਟੀ ਨਾਲ ਨਾ ਕਰਾਵਾਂ ਤੇ ਉਹਦਾ ਮੂੰਹ ਬਣ ਜਾਂਦਾ ਈ, ਤੇ ਦੱਸ ਮੈਂ ਕੀ ਕਰਾਂ? ਮੈਨੂੰ ਆਖਰ ਇਹਨਾਂ ਨਾਲ ਕੰਮ ਕਰਾਉਣਾ ਹੀ ਪੈਂਦਾ ਵਾ। ਜੇ ਨਾ ਕਰਾਵਾਂ ਤੇ ਕਿੱਥੋਂ ਰਸੋਈ ਦਾ ਕੰਮ ਹੋਵੇ, ਕਿੱਥੋਂ ਰੋਟੀ ਪਾਣੀ ਬਣੇ, ਦੱਸ ਮੈਨੂੰ? ਮੈਨੂੰ ਕਰਾਉਣਾ ਪੈਂਦਾ ਇਹਨਾਂ ਨਾਲ ਕੰਮ।
ਭੈਣ ਜੀ, ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਗੁੱਸਾ ਨਾ ਕਰਿਓ।
ਹਾਂ, ਦੱਸੋ।
ਭੂਏ ਤਾਂ ਤੁਸੀਂ ਆਪ ਚੜਾਈਆਂ ਹੋਈਆਂ। ਤੁਸੀਂ ਆਰਾਮ ਕਰੋ, ਬਿਸਤਰੇ ਤੇ ਬੈਠੋ ਤੁਸੀਂ, ਆਪੇ ਆਪਣੀ ਲੋੜ ਨੂੰ ਰੋਟੀ ਬਣਾਉਣਗੀਆਂ। ਹੁਣ ਸੀਮਾ ਨੇ ਲੱਕੀ ਨੂੰ ਤਾਂ ਦੇਣੀ ਨਾ ਰੋਟੀ, ਕਿ ਉਹਨੂੰ ਵੀ ਨਹੀਂ ਦਿੰਦੀ?
ਬਸ ਏਦਾਂ ਹੀ ਆ ਨਾ, ਜੇ ਕਦੀ ਦੇਤੀ ਕਦੀ ਨਹੀਂ, ਤੇ ਫਿਰ ਮੈਂ ਹੀ ਵੜਦੀ। ਜੇ ਮੈਂ ਆਪਣੀ ਬਣਾਉਂਗੀ ਤੇ ਕੀ ਗੱਲ ਮੈਂ ਉਹਦੀ ਨਾ ਬਣਾਉਂਗੀ?
ਭੈਣ ਜੀ, ਫਿਰ ਭੂਏ ਤੁਸੀਂ ਆਪ ਹੀ ਚੜਾਇਆ। ਤੁਸੀਂ ਆਰਾਮ ਨਾਲ ਬੈਠੋ, ਕੋਈ ਲੋੜ ਨਹੀਂ ਇਹਨਾਂ ਨੂੰ ਸਬਜ਼ੀ ਕੱਟ ਕੇ ਦੇਣ ਦੀ, ਕੋਈ ਲੋੜ ਨਹੀਂ ਆਟਾ ਗੁੰਨਣ ਦੀ। ਇੱਕ ਦਿਨ ਨਾ ਪਕਾਉਣਗੀਆਂ, ਦੋ ਦਿਨ ਨਾ ਪਕਾਉਣਗੀਆਂ, ਕਿੰਨੇ ਦਿਨ ਬਾਜ਼ਾਰੋਂ ਮੰਗਾ ਕੇ ਖਾ ਲੈਣਗੀਆਂ? ਹਾਰ ਕੇ ਇੱਕ ਦਿਨ ਬਣਾਉਣੀ ਪੈਣੀ ਇਹਨਾਂ ਨੂੰ। ਤੁਸੀਂ ਸਾਫ਼ ਕਹੋ, ਮੇਰੇ ਕੋਲ ਨਹੀਂ ਹੁੰਦਾ ਕੰਮ, ਕਰੋ ਚਾਹੇ ਨਾ ਕਰੋ, ਮੈਂ ਬੈਠੀ, ਮੈਂ ਠੀਕ ਨਹੀਂ ਹੈਗੀ। ਆਪਣੀ ਲੋੜ ਨੂੰ ਕਰਨ। ਤੁਸੀਂ ਭੂਏ ਨਾ ਚੜਾਓ ਇਹਨਾਂ ਨੂੰ ਜ਼ਿਆਦਾ।
ਗੁਰਦੀਪ, ਮੈਂ ਇਦਾਂ ਵੀ ਕਰਕੇ ਵੇਖ ਲਿਆ, ਪਰ ਬੜਾ ਰੋਬ ਮਾਰਦੀਆਂ ਈ ਮੇਰੇ ਤੇ। ਔਰ ਸਬਜ਼ੀ ਨਹੀਂ ਕੱਟੀ, ਸਬਜ਼ੀ ਕੱਟ ਕੇ ਦਿਓ। ਤੇ ਫਿਰ ਮੈਂ ਕੀ ਕਰਾਂ ਦੱਸ? ਫਿਰ ਮੈਨੂੰ ਹਾਰ ਕੇ ਕਰਨਾ ਪੈਂਦਾ। ਮੈਂ ਤੇ ਅੱਗੋਂ ਕੋਈ ਜਵਾਬ ਨਹੀਂ ਦਿੰਦੀ, ਫਿਰ ਮੈਨੂੰ ਕਰਨਾ ਪੈਂਦਾ। ਹੁਣ ਤੂੰ ਕੱਲ ਦੀ ਗੱਲ ਸੁਣ ਲਾ, ਦੋਧੀ ਦੁੱਧ ਦੇ ਕੇ ਗਿਆ ਈ, ਉਦਾਂ ਹੀ ਇਹਨਾਂ ਨੇ ਕੱਚਾ ਦੁੱਧ ਉੱਥੇ ਰਸੋਈ 'ਚ ਰੱਖ ਦਿੱਤਾ ਵੀ ਤੁਸੀਂ ਦੁੱਧ ਨੂੰ ਉਬਾਲਾ ਦੇ ਦਿਓ, ਕੋਈ ਸ਼ਰਮ ਨੂੰ ਹੱਥ ਮਾਰੋ, ਹੈਂ, ਵੀ ਦੁੱਧ ਨੂੰ ਉਬਾਲਾ ਦੇ ਲਓ। ਹਾਰ ਕੇ ਮੈਂ ਉੱਠੀ ਹੂੰ, ਡੋਲ ਦੁੱਧ ਵਾਲਾ ਸਾਫ਼ ਕੀਤਾ ਈ, ਪਤੀਲਾ ਸਾਫ਼ ਕੀਤਾ ਈ, ਦੁੱਧ ਨੂੰ ਉਬਾਲਾ ਦਵਾਇਆ ਈ ਤੇ ਫੇਰ ਰੱਖਿਆ। ਜੇ ਨਾ ਮੈਂ ਉੱਠਦੀ, ਨਾ ਮੈਂ ਵੇਖਦੀ ਤੇ ਦੁੱਧ ਖਰਾਬ ਹੋ ਜਾਣਾ ਸੀਗਾ।
ਤੇ ਚਾਹ ਵਾਸਤੇ ਤੇ ਦੁੱਧ ਨੂੰ ਬੜਾ ਰੌਲਾ ਪਾਉਂਦੀਆਂ ਵਾ, ਤੂੰ ਚਾਹ ਪੀ ਲਈ, ਤੂੰ ਪੀ ਲਈ, ਮੇਰੇ ਜੋਗਾ ਦੁੱਧ ਨਹੀਂ ਬਚਿਆ, ਮੇਰੇ ਜੋਗਾ ਨਹੀਂ ਬਚਿਆ। ਤੇ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਦੁੱਧ ਨੂੰ ਅਸੀਂ ਉਬਾਲਾ ਦਵਾਉਣਾ, ਆਪਣੀ ਕੋਈ ਜ਼ਿੰਮੇਵਾਰੀ ਸਮਝਣ। ਤੁਸੀਂ ਬਿਲਕੁਲ ਕੰਮ ਨਹੀਂ ਕਰਨਾ, ਕਰਨ ਨਾ ਕਰਨ, ਸੁੱਟੋ ਇਹਨਾਂ ਦੇ ਸਿਰ ਤੇ ਕੰਮ।
ਚੱਲ ਮੈਂ ਤੁਹਾਡੀ ਗੱਲ ਵੀ ਦੋਵਾਂ ਜਣੀਆਂ ਦੀ ਮੰਨ ਕੇ ਵੇਖ ਲੈਨੀ, ਵੇਖਦੀ ਆਂ ਵੀ ਕੀ ਕਰਦੀਆਂ, ਕਿੰਨੇ ਕੁ ਮਾਰ ਮੈਨੂੰ ਪੁੱਛਦੀਆਂ, ਰੋਟੀ ਪੁੱਛਦੀਆਂ ਕਿ ਨਹੀਂ ਪੁੱਛਦੀਆਂ ਮੰਜੇ ਤੇ ਬੈਠੀ ਨੂੰ। ਅੱਗੇ ਹੀ ਨਹੀਂ ਸੀ ਪੁੱਛਦੀਆਂ ਹੈਗੀਆਂ, ਹੁਣ ਮੈਂ ਕਰਕੇ ਵੇਖ ਲੈਨੀ ਤੁਹਾਡੀ ਗੱਲ, ਕੀ ਪਤਾ ਪੁੱਛਦੀਆਂ ਕਿ ਨਹੀਂ ਪੁੱਛਦੀਆਂ ਹੈਗੀਆਂ। ਇਹ ਤੇ ਮੈਨੂੰ ਪਤਾ ਵੀ ਉਹਨਾਂ ਨੇ ਨਹੀਂ ਕਰਨਾ, ਨਾ ਉਹਨਾਂ ਨੇ ਮੈਨੂੰ ਪੁੱਛਣਾ ਹੈ। ਪਤਾ ਤੇ ਮੈਨੂੰ ਸਾਰਾ ਕੁਝ ਹੈਗਾ, ਪਰ ਫਿਰ ਵੀ ਮੈਂ ਤੁਹਾਡੀ ਗੱਲ ਤੇ ਫੁੱਲ ਚੜਾਉਣੀ, ਮੈਂ ਬਹਿ ਕੇ ਵੇਖ ਲੈਨੀ।
ਵੇਖੋ ਤੁਸੀਂ ਬਹਿ ਕੇ, ਲੱਕੀ ਨੂੰ ਕਹੋ ਤੁਸੀਂ, ਆਪੇ ਫਿਰ ਖਿੱਚੇਗਾ ਇਹਨਾਂ ਦੋਨਾਂ ਜਣੀਆਂ।
ਮੰਮੀ, ਲਾਸਟ ਹੱਲ ਇਹੋ ਹੀ ਆ। ਤੁਸੀਂ ਤਾਂ ਪਿਆਰ ਨਾਲ ਵੀ ਸਮਝਾ ਕੇ ਵੇਖ ਲਿਆ ਤੇ ਗੁੱਸੇ ਨਾਲ ਵੀ ਸਮਝਾ ਕੇ ਵੇਖ ਲਿਆ। ਜੇ ਸਮਝੇ ਜਾਣਗੀਆਂ ਤੇ ਠੀਕ ਆ, ਨਹੀਂ ਤੇ ਇਹਨਾਂ ਨੇ ਨਹੀਂ ਜੇ ਸਮਝਣਾ।
ਚਲ ਛੱਡੋ, ਇਹਨਾਂ ਦਾ ਤੇ ਇਹੀ ਹਾਲ ਰਹਿਣਾ। ਮੈਂ ਤੁਹਾਡੇ ਵਾਸਤੇ ਕੋਈ ਚਾਹ ਪਾਣੀ ਬਣਾ ਕੇ ਲਿਆਵਾਂ।
ਨਹੀਂ ਨਹੀਂ ਮੰਮੀ, ਚਾਹ ਨਹੀਂ ਪੀਣੀ। ਨਹੀਂ ਨਹੀਂ, ਉਹ ਚਾਚੀ ਵੱਲ ਗਈ ਸੀ, ਚਾਚੀ ਵੱਲੋਂ ਚਾਹ ਪਾਣੀ ਪੀ ਕੇ ਆਈ ਮੈਂ।
ਕਿਉਂ? ਚਾਹ ਕਿਉਂ ਨਹੀਂ ਪੀਣੀ?
ਮੈਂ ਵੀ ਛੇਤੀ ਚੱਲ ਜਾਣਾ, ਭਾਬੀਆਂ ਤਾਂ ਮੈਨੂੰ ਮਿਲੀਆਂ ਨਹੀਂ, ਨਾ ਆਈਆਂ ਨੇ। ਤੇ ਮੈਂ ਹੁਣ ਬੱਚਿਆਂ ਨੇ ਆਣਾ ਸਕੂਲੋਂ, ਫਿਰ ਉਹਨਾਂ ਵੱਲ ਵੀ ਦੇਖਣਾ ਵਾ। ਨਾਲੇ ਮੰਮੀ, ਜੇ ਚਾਹ ਪੀਣੀ ਹੁੰਦੀ ਨਾ ਤੇ ਮੈਂ ਆਪ ਹੀ ਰਸੋਈ 'ਚ ਵੜ ਕੇ ਚਾਹ ਬਣਾ ਲੈਣੀ ਸੀ। ਮੈਂ ਕਿਹੜਾ ਨਾਲੇ ਓਪਰੇ ਘਰ ਆਈ ਆ, ਮੇਰਾ ਆਪਣਾ ਹੀ ਤੇ ਘਰ ਆ। ਨਾਲੇ ਮੈਂ ਆਪ ਪੀਂਦੀ, ਨਾਲੇ ਮੈਂ ਤੁਹਾਨੂੰ ਪਿਆਉਂਦੀ। ਇਸ ਕਰਕੇ ਮੈਂ ਚਾਚੀ ਵੱਲੋਂ ਜੇ ਚਾਹ ਨਾ ਨਾ ਪੀ ਕੇ ਆਈ ਹੁੰਦੀ, ਫਿਰ ਮੈਂ ਪੀ ਲੈਣੀ ਸੀਗੀ।
ਚੱਲ ਪੁੱਤ ਠੀਕ ਹੈ, ਜਿੱਦਾਂ ਤੇਰੀ ਮਰਜ਼ੀ, ਜਿੱਦਾਂ ਤੈਨੂੰ ਚੰਗਾ ਲੱਗਦਾ। ਚਲ ਕੋਈ ਗੱਲ ਨਹੀਂ, ਥੋੜੀ ਥੋੜੀ ਬਣਾ ਲੈਨੇ, ਪੀ ਲੈਨੇ ਥੋੜੀ ਥੋੜੀ।
ਨਹੀਂ ਮੰਮੀ, ਮੈਂ ਕਿਹਾ ਤੇ ਹੈਗਾ, ਜੇ ਮੈਂ ਨਾ ਪੀ ਕੇ ਆਈ ਹੁੰਦੀ ਫਿਰ ਮੈਂ ਪੀ ਲੈਣੀ ਸੀ। ਤੇ ਨਾਲੇ ਹੁਣ ਮੈਂ ਜਾਵਾਂ, ਬੱਚੇ ਵੀ ਆ ਗਏ ਹੋਣੇ ਸਕੂਲੋਂ। ਚੰਗਾ ਮੰਮੀ।
ਚੱਲ ਪੁੱਤ ਠੀਕ ਆ।
ਚੰਗਾ ਚਾਚੀ, ਠੀਕ ਹੈ। ਹੈਂ?
ਮੈਂ ਵੀ ਚੱਲਦੀ ਮਨਮੀਤ ਹੁਣ ਤੇਰੇ ਨਾਲ।
ਤੁਸੀਂ ਬਹਿ ਜਾਓਗੇ?
ਨਹੀਂ ਨਹੀਂ, ਮੈਂ ਚੱਲਦੀ।
ਤੂੰ ਤੇ ਬਹਿ ਜਾ ਗੁਰਦੀਪ।
ਨਾ ਨਾ, ਮੈਂ ਵੀ ਘਰ ਵਹੁਟੀ ਨੂੰ ਕਹਿ ਕੇ ਆਈ ਸੀ, ਮੈਂ ਕਿਹਾ ਤੂੰ ਰੋਟੀ ਬਣਾ ਤੇ ਮੈਂ ਆਨੀ ਹੁਣੇ। ਮਨਮੀਤ ਮਿਲੀ ਤੇ ਮੈਂ ਕਿਹਾ ਚੱਲ ਮੈਂ ਵੀ ਨਾਲ ਚੱਲ ਜਾਂਦੀ, 2 ਮਿੰਟ ਹੋ ਆਉਂਦੀ। ਕੋਈ ਨਹੀਂ, ਫੇਰ ਆਵਾਂਗੀ।
ਚੱਲ ਠੀਕ।
ਠੀਕ।
ਠੀਕ।